ਸਿੱਖ ਸਭਾ ਦੇ ਵਿੱਚ ਭਾਵੇਂ ਕਈ ਤਰ੍ਹਾਂ ਦੇ ਰਾਜਸੀ ਧਾਰਮਿਕ ਮਾਮਲੇ ਕਈ ਵੱਡੇ ਝਮੇਲਿਆਂ ਦੇ ਵਿੱਚ ਵੀ ਇੰਨੀ ਦਿਨੀ ਘਿਰੇ ਹੋਏ ਨੇ, ਕਹਿ ਸਕਦੇ ਹਾਂ ਕਿ ਵੱਡੀ ਗ੍ਰਿਫਤ ਦੇ ਵਿੱਚ ਨੇ ਸਿੱਖ ਸਫ ਦੇ ਮਾਮਲੇ। ਉਹਨਾਂ ਦੇ ਵਿੱਚ ਇੱਕ ਹੋਰ ਮਾਮਲਾ ਫਖਰੇ ਕੌਮ, ਜਿਹੜਾ ਪਿਛਲੇ ਸਮੇਂ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫੈਸਲਾ ਆਉਂਦਾ ਹੈ ਕਿ ਮਰਹੂਮ ਪ੍ਰਕਾਸ਼ ਸਿੰਘ ਬਾਦਲ ਦਾ ਉਹ ਪੁਰਸਕਾਰ ਵਾਪਸ ਲਿਆ ਜਾਵੇ। ਇਸ ਦੇ ਉਲਟ ਸ਼੍ਰੋਮਣੀ Akali Dal ਦੀ ਮਾਘੀ ਵਿਖੇ ਲੰਘੇ ਕੱਲ ਹੋਈ ਬੈਠਕ ਦੇ ਵਿੱਚ ਇੱਕ ਮਤਾ ਪਾਇਆ ਗਿਆ ਹੈ ਕਿ ਉਹ ਫੈਸਲਾ ਵਾਪਸ ਲਿਆ ਜਾਵੇ। ਕੀ ਮਾਇਨੇ ਹੈ, ਕਿਸ ਤਰ੍ਹਾਂ ਅਜਿਹੇ ਜਿਹੜੇ ਅਵਾਰਡ ਪੁਰਸਕਾਰ ਜਿਨ੍ਹਾਂ ਦੀ ਜਿਹੜੀ ਸਿਰਜਣਾ ਹੁੰਦੀ ਹੈ ਉਹ ਕਿਵੇਂ ਦਿੱਤੇ ਜਾਂਦੇ ਆ, ਕਿਵੇਂ ਵਾਪਸ ਲਏ ਜਾਂਦੇ ਆ? ਕੀ ਇਹ ਹੁਣ ਵਾਕਈ ਇਹ ਸ੍ਰੀ Jathedar ਇਹ ਸਾਰੇ ਮਾਮਲੇ ਤੇ ਦੁਬਾਰਾ ਵਾਚਣਗੇ, ਸੋਚਣਗੇ? ਮਤਾ ਕਹਿੰਦਾ ਭਾਵ ਕਿ ਸ਼੍ਰੋਮਣੀ Akali Dal ਨੇ ਜ਼ਰੂਰ ਜੈਕਾਰਿਆਂ ਦੀ ਗੂੰਜ ਦੇ ਵਿੱਚ ਲਿਆਂਦਾ। ਦੂਜੇ ਬੰਨੇ ਕਿਸਾਨਾਂ ਦੀ ਗੱਲ ਕਰ ਲਈਏ, ਐਸਕੇਐਮ ਨੇ ਸੰਘਰਸ਼ ਨੂੰ ਮੁਕਾਉਣ ਲਈ ਲੁਧਿਆਣੇ ਅੱਜ ਬੈਠਕ ਹੁੰਦੀ ਹੈ। ਐਸਕੇਐਮ ਕਹਿੰਦਾ ਭਾਵ ਕਿ ਮੇਨ ਸਟਰੀਮ ਛੱਬੀ ਜਨਵਰੀ ਨੂੰ ਦੇਸ਼ ਭਰ ਦੇ ਵਿੱਚ ਟਰੈਕਟਰ ਮਾਰਚ ਕਿਸਾਨੀ ਮੰਗਾਂ ਲਈ, ਜਿੱਥੇ ਦੇਸ਼ ਗਣਤੰਤਰ ਦਿਹਾੜਾ ਮਨਾ ਰਿਹਾ ਹੋਵੇਗਾ ਤਾਂ ਟਰੈਕਟਰ ਸੜਕਾਂ ਉੱਤੇ ਅੰਦੋਲਨ ਦੇ ਵਿੱਚ ਕਹਿੰਦਾ ਭਾਵ ਕਿ ਮਸਰੂਫ ਰਹਿਣਗੇ। ਐਸਕੇਐਮ ਗੈਰ ਸਿਆਸੀ, ਜਿਹਦੇ ਕਿ ਮਰਨ ਵਰਤ ਉੱਤੇ ਜਗਜੀਤ ਸਿੰਘ ਡੱਲੇਵਾਲ ਨੇ, ਉਹਨਾਂ ਦੇ ਮਰਨ ਵਰਤ ਦੇ ਨਾਲ ਹੀ ਅੱਜ ਇੱਕ ਸੌ ਗਿਆਰਾਂ ਹੋਰ ਕਿਸਾਨਾਂ ਵੱਲੋਂ ਮਰਨ ਵਰਤ ਆਰੰਭ ਦਿੱਤਾ ਗਿਆ। Punjab ਹਰਿਆਣਾ ਦੀ ਜਿਹੜੀ ਹੈ ਬਿਲਕੁਲ ਜ਼ੀਰੋ ਲਾਈਨ ਜਿਹੜਾ ਸਰਹੱਦ ਉੱਤੇ ਕਹਿ ਸਕਦੇ ਹਾਂ। ਖੈਰ, ਅਜਿਹੇ ਸਾਰੇ ਮਾਮਲੇ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਸਟ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਚੈਨਲ E-Mission Punjabi ਨੂੰ ਤੁਹਾਡਾ ਸਵਾਗਤ, welcome ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਡਾਕਟਰ ਸਾਹਿਬ, ਫਖਰ ਏ ਕੌਮ ਕਹਿਣ ਦਾ ਭਾਵ ਕਿ ਮਰਹੂਮ ਪ੍ਰਕਾਸ਼ ਸਿੰਘ ਬਾਦਲ ਨੂੰ ਦਿੱਤਾ ਗਿਆ, ਵੱਡੇ ਪੱਧਰ ਉੱਤੇ ਦੋ ਦਸੰਬਰ ਨੂੰ ਫੈਸਲਾ ਆ ਗਿਆ ਕਿ ਉਹ ਵਾਪਸ ਲਿਆ ਜਾਏਗਾ। Akali Dal ਨੇ ਕੱਲ ਪ੍ਰਤੀਕਰਮ ਕੀਤਾ ਹੈ, ਮਤਾ ਲਿਆਂਦਾ ਹੈ ਕਿ ਨਹੀਂ, ਉਹਦੇ ਤੇ ਫੈਸਲਾ ਦੁਬਾਰਾ ਹੋਵੇ, ਬਦਲਾਅ ਹੋਵੇ, ਅਜਿਹਾ ਫੈਸਲਾ ਸਾਨੂੰ ਮਨਜ਼ੂਰ ਨਹੀਂ। ਕਿਵੇਂ ਦੇਖਦੇ ਹੋ ਫਖਰੇ ਕੌਮ ਇਹਦੇ ਬਰਾਬਰ Akali Dal ਜਾਂ ਅਜਿਹੀ ਤਰ੍ਹਾਂ ਦੇ ਕੋਈ ਕੌਮਾਂਤਰੀ ਪੱਧਰ ਉੱਤੇ ਪਹਿਲਾਂ ਮਾਮਲੇ ਉਪਜੇ ਹੋਣ? ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਦੇਖੋ, ਜਿਵੇਂ ਕਿ ਧਾਰਮਿਕ ਖੇਤਰ ਦੇ ਵਿੱਚ ਕੀਤੀਆਂ ਗਈਆਂ ਸੇਵਾਵਾਂ ਜਾਂ ਸਮਾਜਿਕ ਖੇਤਰ ਦੇ ਵਿੱਚ ਜਾਂ ਰਾਜਸੀ ਖੇਤਰ ਦੇ ਵਿੱਚ ਜਾਂ ਕੌਮੀ ਤੇ ਕੌਮਾਂਤਰੀ ਪੱਧਰ ਤੇ ਜਿਹੜੀਆਂ ਸੇਵਾਵਾਂ ਕੀਤੀਆਂ ਜਾਂਦੀਆਂ ਨੇ, ਉਹ ਉਸ ਤਰ੍ਹਾਂ ਦੀਆਂ ਜਿਹੜੀਆਂ ਵੱਖੋ ਵੱਖਰੀਆਂ ਸੰਸਥਾਵਾਂ ਨੇ ਆਪੋ ਆਪਣੇ ਅਵਾਰਡ ਸਿਰਜਦੀਆਂ ਨੇ ਤੇ ਉਹ ਦਿੱਤੇ ਜਾਂਦੇ ਨੇ। ਫਖਰੇ ਕੌਮ ਅਵਾਰਡ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਉਹਨਾਂ ਦੀਆਂ ਧਾਰਮਿਕ ਸੇਵਾਵਾਂ, ਜਿਹੜਾ ਕਿ ਐਜ ਮੁੱਖ ਮੰਤਰੀ ਹੁੰਦੇ ਆ, ਉਹਨਾਂ ਦੀਆਂ ਜਿਵੇਂ ਵਿਰਾਸਤ ਖਾਲਸਾ ਤੇ ਹੋਰ ਜਿਹੜੀਆਂ ਸੰਸਥਾਵਾਂ ਬਣਾਈਆਂ ਸਨ, ਤੇ ਉਸ ਸੰਦਰਭ ਦੇ ਵਿੱਚ ਉਹਨਾਂ ਨੂੰ ਇਹ ਅਕਾਲ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਦਿੱਤਾ ਗਿਆ ਸੀ।
ਹੂੰ
ਇਹ ਪਹਿਲੀ ਵਾਰ ਸੀ ਕਿ ਕਿਸੇ ਮੁੱਖ ਮੰਤਰੀ ਨੂੰ ਐਡਾ ਵੱਡਾ ਅਵਾਰਡ ਦਿੱਤਾ ਗਿਆ ਸੀ।
ਹੂੰ
ਇਸ ਤੋਂ ਪਹਿਲਾਂ ਬੇਸ਼ੱਕ ਨਿਰਸੰਦੇਹ ਸਿੱਖ ਕੌਮ ਦੇ ਵੱਡੇ ਚਿੰਤਕ ਸਰਦਾਰ ਕਪੂਰ ਸਿੰਘ ਨੂੰ ਪ੍ਰੋਫੈਸਰ ਆਫ ਸਿੱਖੀਜ਼ਮ ਦੀ ਉਪਾਧੀ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਦਿੱਤੀ ਗਈ ਸੀ, ਉਹਨਾਂ ਦੀਆਂ ਸੇਵਾਵਾਂ ਨੂੰ ਮੁੱਖ ਰੱਖਦੇ ਹੋਏ।
ਹੂੰ ਹੂੰ
ਪਰ ਹੁਣ ਜਿਵੇਂ ਕਿ Akali Dal ਦਾ ਕਾਟੋ ਕੇਸ ਵਧਿਆ ਤਾਂ ਉਸ ਸੰਬੰਧ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਜਿਹੜਾ ਫਖਰੇ ਕੌਮ ਅਵਾਰਡ ਦਿੱਤਾ ਗਿਆ ਸੀ ਦੋ ਦਸੰਬਰ ਨੂੰ, ਉਹ ਵਾਪਸ ਲੈਣ ਦਾ ਐਲਾਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਵੱਲੋਂ ਕੀਤਾ ਗਿਆ। ਇਹਦਾ ਮਤਲਬ ਉਹਨਾਂ ਦੀਆਂ ਸੇਵਾਵਾਂ ਦੀ ਕੋਈ ਉਹ ਨਹੀਂ ਤੇ ਉਹ ਸੇਵਾਵਾਂ ਨੂੰ ਰੱਦ ਕੀਤਾ ਕਿ ਉਹਨਾਂ ਨੂੰ ਦੋਸ਼ੀ ਪਾਇਆ ਗਿਆ।
ਹੂੰ
ਇਹਦਾ ਮਤਲਬ ਇਹ ਇਹ ਹੀ ਹੈ, ਕਿਉਂਕਿ ਜਿਸ ਤਰ੍ਹਾਂ ਕੌਮਾਂਤਰੀ ਪੱਧਰ ਦੇ ਉੱਪਰ ਆਪਾਂ ਜੇ ਦੇਖਿਆ ਜਾਵੇ ਕਿ ਤਾਂ ਕਿਸੇ ਵੇਲੇ ਸੋਵੀਅਤ ਯੂਨੀਅਨ ਦੇ ਰਾਸ਼ਟਰਪਤੀ ਜੋਜ਼ਫ ਸਟਾਲਿਨ, ਜਿਸ ਨੇ ਸੈਕੰਡ ਮਹਾ ਸੈਕੰਡ ਵਰਲਡ ਵਾਰ ਦੇ ਵਿੱਚ ਹਿਟਲਰ ਨੂੰ ਮਾਤ ਦਿੱਤੀ ਸੀ ਤੇ ਆਪਣੀ ਜਿਹੜੀ ਸੋਸ਼ਲਿਸਟ ਕੰਟਰੀਆਂ ਦੀ ਅਗਵਾਈ ਕੀਤੀ ਸੀ, ਉਹਨਾਂ ਦਾ ਬੜਾ ਵੱਡਾ ਨਾਂ ਹੋਇਆ ਸੀਗਾ ਇਸ ਉਸ ਵੇਲੇ।
ਹੂੰ
ਤੇ ਉਹਨਾਂ ਦੀ ਮੌਤ ਤੋਂ ਬਾਅਦ ਉਹਨਾਂ ਦੀ ਜਿਹੜੀ ਡੈੱਡ ਬਾਡੀ ਸੀ, ਜਿਸ ਤਰ੍ਹਾਂ ਕਿ ਪਹਿਲਾਂ ਲੈਨਨ ਦੀ ਬਾਡੀ ਨੂੰ ਪ੍ਰੀਜ਼ਰਵ ਕੀਤਾ ਗਿਆ ਸੀ ਤੇ ਇਹਨਾਂ ਦੀ ਡੈੱਡ ਬਾਡੀ ਨੂੰ ਵੀ ਉਸ ਤਰ੍ਹਾਂ ਪ੍ਰੀਜ਼ਰਵ ਕਰਕੇ ਰੱਖਿਆ ਗਿਆ ਸੀ।
ਹੂੰ
ਪਰ ਹਾਲਾਤ ਬਦਲੇ, ਸਰਕਾਰਾਂ ਬਦਲੀਆਂ, ਪੋਲੀਟੀਕਲ ਜਿਹੜਾ ਸਿਨੈਰੀਓ ਸੀ ਬਦਲ ਗਿਆ ਤੇ ਬਦਲੇ ਹੋਏ ਹਾਲਾਤ ਦੇ ਵਿੱਚ ਸਟਾਲਿਨ ਦੇ ਉੱਪਰ ਮੁਕੱਦਮਾ ਚਲਾਇਆ ਗਿਆ ਕਿ ਇਸ ਨੇ ਮਨੁੱਖੀ ਅਧਿਕਾਰਾਂ ਦਾ ਘਾਣ ਕੀਤਾ ਹੈਗਾ। ਹੋਰ ਬੜੇ ਦੋਸ਼ ਲੱਗੇ ਤੇ ਉਸ ਮੁਕੱਦਮੇ ਦੇ ਵਿੱਚ ਉਹਨੂੰ ਫਾਂਸੀ ਦੀ ਸਜ਼ਾ ਦਿੱਤੀ ਗਈ ਤੇ ਉਹ ਫਾਂਸੀ ਦੀ ਸਜ਼ਾ ਉਹਦੀ ਜਿਹੜੀ ਡੈੱਡ ਬਾਡੀ ਸੀ ਕਬਰ ਚੋਂ ਕੱਢ ਕੇ ਉਹਨੂੰ ਫਾਂਸੀ ਦਿੱਤੀ ਗਈ ਸੀ। ਇਸ ਤਰ੍ਹਾਂ ਦਾ ਇਹ ਜਿਹੜਾ ਬਹੁਤ ਵੱਡਾ ਸਖਤ ਹੋ ਸੀਗਾ ਦੁਨੀਆ ਦੇ ਇਤਿਹਾਸ ਦੇ ਵਿੱਚ ਹੈ। ਇਸ ਤਰ੍ਹਾਂ ਦੀਆਂ ਇਵੇਂ ਜਿਵੇਂ ਹੋਰ ਵੀ ਬਹੁਤ ਸਾਰੀਆਂ ਘਟਨਾਵਾਂ ਵਾਪਰਦੀਆਂ ਰਹਿੰਦੀਆਂ ਨੇ, ਜਿਸ ਤਰ੍ਹਾਂ ਕਿ ਜਦੋਂ ਕਿ ਜਿਹੜੇ ਮੌਤ ਤੋਂ ਬਾਅਦ ਇਹ ਹੁੰਦਾ। ਇਹ Punjab ਦੇ ਵਿੱਚ ਖਾਸ ਤੌਰ ਤੇ ਸਿੱਖ ਹਲਕਿਆਂ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਇਸ ਤਰ੍ਹਾਂ ਉਹਨਾਂ ਦਾ ਫਖਰੇ ਕੌਮ ਵਾਪਸ ਲੈਣਾ ਇੱਕ ਬਹੁਤ ਵੱਡਾ
ਹੂੰ
ਪ੍ਰਭਾਵ ਛੱਡ ਰਿਹਾ, ਜਿਹੜਾ ਕਿ ਇੱਕ ਇਤਿਹਾਸ ਦਾ ਹਿੱਸਾ ਬਣਨਾ, ਜਿਹਦਾ ਰਾਜਸੀ, ਸਮਾਜਿਕ ਔਰ ਸੱਭਿਆਚਾਰਕ ਤੇ ਸਾਡੇ ਧਾਰਮਿਕ ਤੌਰ ਦੇ ਉੱਪਰ ਬੜੇ ਵੱਡੇ ਇਹਦੇ ਮਾਅਨੇ ਨੇ, ਗੰਭੀਰ ਮਾਅਨੇ ਨਿਕਲਦੇ ਨੇ। ਪਰੰਤੂ ਹੁਣ ਜਿਵੇਂ ਕਿ ਮੁਕਤਸਰ ਸਾਹਿਬ ਦੀ ਧਰਤੀ ਦੇ ਉੱਪਰ, ਚਾਲੀ ਮੁਕਤਿਆਂ ਦੀ ਧਰਤੀ ਦੇ ਉੱਪਰ ਕਾਨਫਰੰਸ ਦੇ ਵਿੱਚ ਸ਼੍ਰੋਮਣੀ Akali Dal ਵੱਲੋਂ ਇਹ ਮਤਾ ਪਾਸ ਕੀਤਾ ਗਿਆ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਜਿਹੜਾ ਫਖਰੇ ਕੌਮ ਵਾਪਸ ਲਿਆ ਗਿਆ, ਉਸ ਬਾਰੇ ਸ਼੍ਰੀ ਅਕਾਲ ਤਖਤ ਸਾਹਿਬ ਉਸ ਮਾਮਲੇ ਨੂੰ ਰੱਦ ਕਰਨ ਤੇ ਉਸ ਦੇ ਉੱਪਰ ਵਿਚਾਰ ਕੀਤਾ ਜਾਵੇ। ਹੁਣ ਇਹ ਗੱਲ,
ਹੂੰ ਫੈਸਲਾ ਬਦਲਿਆ ਜਾਵੇ, ਕਹਿੰਦਾ ਭਾਵ ਕਿ ਫੈਸਲਾ ਬਦਲਿਆ ਜਾਵੇ, ਵਾਪਸ ਨਾ ਲਿਆ ਜਾਵੇ, ਮਤਲਬ ਇਹੀ ਹੈ।
ਹਾਂ, ਫੈਸਲਾ ਬਦਲਿਆ ਜਾਵੇ ਬਿਲਕੁਲ, ਵੀ ਉਹ ਜੋ ਵਾਪਸ ਲਿਆ ਗਿਆ ਉਹ।
ਹਾਂ, ਪੁਰਸਕਾਰ ਜਿਹੜਾ ਉਹ ਬਾਦਲ ਦਾ, ਮਰਹੂਮ ਬਾਦਲ ਦਾ ਬਾਦਲ ਪਰਿਵਾਰ ਕੋਲ ਹੀ ਰਵੇ। ਕਹਿੰਦਾ ਭਾਵ ਕਿ ਇੱਕ ਵੱਡਾ ਫੈਸਲਾ ਹੈ, ਕੀ ਆਪਾਂ ਮੰਨਦੇ ਹਾਂ ਅੱਗੇ? ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਗੱਲ ਇਹ ਹੈ, ਵੈਸੇ ਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਉੱਪਰ ਜਿਹੜਾ ਕਿ ਏਡੀ ਵੱਡੀ ਉਹ ਹੋਈ ਹੈ, ਉਹਨਾਂ ਦੀ ਮੌਤ ਤੋਂ ਬਾਅਦ ਇਸ ਤਰ੍ਹਾਂ ਦਾ ਫਤਵਾ ਦਿੱਤਾ ਗਿਆ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਗੰਭੀਰ ਮਾਮਲਾ ਹੈ, ਜਿਹੜਾ ਕਿ ਇਤਿਹਾਸ ਦੇ ਵਿੱਚ ਜਿਵੇਂ ਆਪਾਂ ਪਹਿਲਾਂ ਕਹਿੰਦੇ ਹਾਂ ਵੀ ਦਰਜ ਹੋਏਗਾ।
ਹੂੰ
ਤੇ ਇਹਦੇ ਤੋਂ ਇਹਦੇ ਬਾਰੇ ਜਾਂ ਤਾਂ ਪਰਿਵਾਰਕ ਤੌਰ ਤੇ ਜਾਂ ਜਿਹੜੀਆਂ ਕੋਈ ਉਹਨਾਂ ਦੀਆਂ ਸੰਜੀਦਾ ਧਿਰਾਂ ਸੀ, ਕੋਈ ਇਸ ਤਰ੍ਹਾਂ ਦੀਆਂ ਜਿਹੜੀਆਂ ਕਿ ਧਾਰਮਿਕ ਪ੍ਰਭਾਵ ਹੁੰਦਾ ਜਾਂ ਜਿਨ੍ਹਾਂ ਦਾ ਸਮਾਜਿਕ ਪ੍ਰਭਾਵ ਹੁੰਦਾ, ਜਿਹੜੀ ਕਿ ਚਰਚਾ ਚੱਲ ਰਹੀ ਹੈ, ਜਿਵੇਂ ਕਿ ਇਸ ਕਾਨਫਰੰਸ ਦੇ ਮਤੇ ਤੋਂ ਬਾਅਦ ਇਹ ਚੱਲ ਰਹੀ ਹੈ ਵੀ ਇਹ ਤਾਂ ਸ਼੍ਰੋਮਣੀ Akali Dal ਨੇ ਪੋਲੀਟੀਕਲੀ ਆਪਣੀ ਕਾਨਫਰੰਸ ਦੇ ਵਿੱਚ ਮਤਾ ਪਾਸ ਕਰ ਦਿੱਤਾ ਗਿਆ।
ਹੂੰ
ਇਸ ਦਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਡਾਇਰੈਕਸ਼ਨ ਦੇਣ ਵਾਲੀ ਗੱਲ ਹੈ, ਜਦ ਕਿ ਪਹਿਲਾਂ ਹੀ ਇਸ ਤਰ੍ਹਾਂ ਦਾ ਇੱਕ ਵਰਤਾਂਤ ਸਿਰਜਿਆ ਜਾ ਰਿਹਾ ਸਰਦਾਰ ਪ੍ਰਕਾਸ਼ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਪਰ, ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜਾ ਕਰਾਰ ਦਿੱਤਾ ਜਾ ਰਿਹਾ। ਇਹਦੇ ਨਾਲ ਇੱਕ ਹੋਰ ਤਰ੍ਹਾਂ ਦਾ ਨਵਾਂ ਇੱਕ ਵਰਤਾਂਤ ਛਿੜ ਗਿਆ। ਜਾਂ ਤਾਂ ਇਸ ਤਰ੍ਹਾਂ ਦੀਆਂ ਕੋਈ ਸੁਹਿਰਦ ਧਿਰਾਂ, ਕੋਈ ਹੋਰ ਵੱਖਰੀ ਤਰ੍ਹਾਂ ਦੀਆਂ ਜਿਹੜੇ ਤੀਸਰੀ ਧਿਰ ਹੁੰਦੀ, ਉਹ ਮੰਗ ਕਰਦੀਆਂ ਵੀ ਇਸ ਮਾਮਲੇ ਨੂੰ ਏਡਾ ਸਖਤ ਹੋਇਆ ਵਿਚਾਰਿਆ ਜਾਵੇ, ਤਾਂ ਤਦ ਤਦ ਤਾਂ ਗੱਲ ਹੁੰਦੀ। ਹੁਣ ਇਹ ਤੋਂ ਇਹ ਲੱਗ ਰਿਹਾ ਵੀ ਸ਼੍ਰੋਮਣੀ Akali Dal ਇੱਕ ਪ੍ਰਭਾਵ ਬਣਾਉਣ ਦੀ ਜਾਂ ਦਬਾਅ ਬਣਾਉਣ ਦੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੇ ਉੱਪਰ ਇਸ ਤਰ੍ਹਾਂ ਦੀ ਇੱਕ ਜਿਹੜਾ ਮਤਾ ਲਿਆਂਦਾ ਗਿਆ। ਹੁਣ ਜੇ ਦੇਖਿਆ ਜਾਵੇ ਤਾਂ ਇਸ ਮਾਮਲੇ ਦੇ ਵਿੱਚ ਕੀ ਜਥੇਦਾਰ ਸਾਹਿਬਾਨ ਨੂੰ ਇਹ ਕਹਿਣਾ ਵੀ ਤੁਸੀਂ ਉਹ ਜਿਹੜਾ ਫੈਸਲਾ ਕੀਤਾ ਉਹਨੂੰ ਬਦਲ ਦਿਓ, ਤਾਂ ਇਹ ਤਾਂ ਉਹੀ ਗੱਲ ਹੋਊਗੀ ਨਾ ਜਿਸ ਤਰ੍ਹਾਂ ਪਹਿਲਾਂ ਵੀ ਜਿਹੜੇ ਦੋਸ਼ਾਂ ਦੇ ਵਿੱਚ ਸਜ਼ਾ ਦਿੱਤੀ ਗਈ ਹੈ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ, ਦੂਸਰੇ ਤਖਤਾਂ ਦੇ ਜਥੇਦਾਰਾਂ ਨੂੰ ਸੀਐਮ ਹਾਊਸ ਬੁਲਾ ਕੇ ਨਿਰਦੇਸ਼ ਦਿੱਤੇ ਗਏ ਸਨ, ਤੇ ਕੀ ਇਹ ਉਸੇ ਪਾਸੇ ਨੂੰ ਤਾਂ ਨਹੀਂ ਨਾ ਚੱਲ ਰਹੇ? ਇਹ ਇਹਦੇ ਵਿੱਚੋਂ ਜਿਹੜੀ ਚਰਚਾ ਇਹੋ ਹੀ ਛਿੜ ਰਹੀ ਹੈ ਕਿ ਇਸ ਤਰ੍ਹਾਂ ਦਾ ਜਿਹੜਾ ਸ਼੍ਰੋਮਣੀ Akali Dal ਨੇ ਇੱਕ ਪੈਂਤੜਾ ਲਿਆ, ਉਹ ਕਿਸੇ ਪੱਧਰ ਤੇ ਕਿਤੇ ਉਲਟ ਤਾਂ ਨਹੀਂ ਜਾਊਗਾ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ, ਹਾਲੇ ਦੋ ਹਜ਼ਾਰ ਸਤਾਈ ਦੇ ਵਿੱਚ ਦੋ ਸਾਲ ਪਏ ਨੇ ਜਦੋਂ ਕਿ Punjab ਦੇ ਵਿੱਚ ਵਿਧਾਨ ਸਭਾ ਦੀ ਚੋਣਾਂ ਹੋਣੀਆਂ ਨੇ, ਉਦੋਂ ਤੱਕ ਸ਼੍ਰੋਮਣੀ Akali Dal ਦੇ ਪੈਰਲਲ ਜਿਸ ਤਰ੍ਹਾਂ ਕਿਹਾ ਜਾਵੇ ਇੱਕ ਰਾਜਸੀ ਤੌਰ ਤੇ ਇੱਕ ਨਵੀਂ ਪਾਰਟੀ ਦਾ Akali Dal ਦਾ ਗਠਨ ਹੋ ਰਿਹਾ ਹੈ ਤੇ ਪਾਰਟੀ ਪਾਟਾ ਉਧਾਰ ਹੋ ਰਹੀ ਹੈ, ਪੰਥਕ ਧਿਰਾਂ ਦੇ ਵਿੱਚ ਬੜਾ ਆਪਸੀ ਜਿਹੜਾ ਤਣਾਅ ਵੱਧ ਰਿਹਾ ਹੈ।
ਹੂੰ
ਇਹ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਕਿਸ ਪਾਸੇ ਨੂੰ ਕਿਸ ਮੁਹਾਰ ਨੂੰ ਚੱਲੇਗਾ, ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਸ਼੍ਰੋਮਣੀ Akali Dal ਨੂੰ ਇਲਾਕੇ ਦੇ ਵਿੱਚੋਂ ਪੂਰਾ, ਮੁਕਤਸਰ ਸਾਹਿਬ ਦੇ ਇਲਾਕੇ ਦੇ ਵਿੱਚੋਂ ਪੂਰਾ ਇਕੱਠ ਹੋਇਆ, ਲੋਕ ਮਿਲੇ ਨੇ, ਪਰ ਇਹ ਆਉਣ ਵਾਲੇ ਸਮੇਂ ਤੱਕ ਇਹਦਾ ਕਿਸ ਦਿਸ਼ਾ ਨੂੰ, ਹਾਲਾਤ ਕਿਸ ਤਰ੍ਹਾਂ ਦੇ ਬਣਨਗੇ, ਜਿਹੜੀਆਂ ਸਰਕਾਰੀ ਧਿਰਾਂ ਨੇ ਉਹ ਕਿਸ ਪਾਸੇ ਨੂੰ ਲੈਣਗੀਆਂ, ਕੀ ਇਹਦੀ ਜਿਹੜੀ ਪੰਥਕ ਧਿਰਾਂ ਦੇ ਵਿੱਚ ਆਪਸੀ ਜਿਹੜਾ ਬਖਰੇਰਾ ਹੈ ਇਸ ਨੂੰ ਕੋਈ ਹੋਰ ਤਾਂ ਨਹੀਂ ਲਾਭ ਲੈ ਜਾਏਗਾ ਇਸ ਤਰ੍ਹਾਂ ਦੀ ਲੜਾਈ ਦੇ ਉੱਪਰ, ਇਹ ਦੇਖਣ ਵਾਲੀ ਗੱਲ।
ਹੂੰ ਹੂੰ ਹਾਂ ਬਿਲਕੁਲ ਬਿਲਕੁਲ। ਇਹ ਕਹਿੰਦਾ ਭਾਵ ਡਾਕਟਰ ਸਾਹਿਬ ਕਿ ਨਾਲ ਫਖਰੇ ਕੌਮ ਦਾ ਕੀ ਫੈਸਲਾ ਹੋਊਗਾ, Jathedar ਸਾਹਿਬ ਕੀ ਲੈਣਗੇ ਜਾਂ ਨਹੀਂ? ਬਿਲਕੁਲ, ਕਿ ਉਹ ਕੀ ਇਹਦੇ ਵਿੱਚ ਕੋਈ ਤਬਦੀਲੀ ਲਿਆਉਣਗੇ ਜਿਹੜਾ ਫਖਰੇ ਕੌਮ ਜਿਹੜਾ ਵਾਪਸ ਲੈਣ ਦਾ ਫੈਸਲਾ ਹੈ, ਇਹ ਵੀ ਇੱਕ ਵੱਡੀ ਗੱਲ ਹੈ, ਕਿਉਂਕਿ Akali Dal ਨੇ ਤਾਂ ਜਨਤਕ ਤੌਰ ਤੇ ਗੱਲ ਉਭਾਰ ਦਿੱਤੀ, ਮਤਾ ਪਾ ਦਿੱਤਾ ਕਿ ਵਾਪਸ ਲਿਆ ਜਾਵੇ। ਵੇਖਣ ਵਾਲੀ ਗੱਲ ਹੈ ਕਿ Jathedar ਸਾਹਿਬ ਹੁਣ ਇਹਦੇ ਉੱਤੇ ਕਿਸ ਤਰ੍ਹਾਂ ਦਾ ਪ੍ਰਤੀਕਰਮ ਦੇਣਗੇ ਜਾਂ ਅਗਲੇ ਸਮੇਂ ਕੋਈ ਬਾਕੀ ਕੋਈ ਫੈਸਲਾ ਲੈਣਗੇ, ਦਬਾਅ ਦੇ ਵਿੱਚ ਆਉਣਗੇ। ਪਰ ਦੂਜੇ ਬੰਨੇ ਪਿਛਲੇ ਸਮੇਂ ਜਿਹੜਾ ਇੱਕ ਗੱਲ ਡਾਕਟਰ ਸਾਹਿਬ ਬੜੀ ਖੁੱਲ੍ਹ ਕੇ ਸਾਹਮਣੇ ਆ ਗਈ ਹੁਣ, ਜਿਵੇਂ Akali Dal ਨੂੰ ਮਜਬੂਰ ਹੋਣਾ ਪਿਆ ਆਪਣੀ ਕਾਨਫਰੰਸ ਦੇ ਵਿੱਚ ਫਖਰੇ ਕੌਮ ਲਈ ਇੱਕ ਮਤਾ ਪਾਉਣ ਲਈ। ਪਹਿਲਾਂ ਇਹ ਗੱਲ ਚਰਚਾ ਸੀ ਕਿ Akali Dal ਦੇ ਅਧੀਨਗੀ ਦੇ ਵਿੱਚ ਹੀ Jathedar ਆਮ ਤੌਰ ਤੇ ਉਹਨਾਂ ਦੀ ਰਹਿਮੋ ਕਰਮ ਉੱਤੇ ਨੇ, ਪਰੰਤੂ ਜਿਹੜਾ ਉਸ ਤਰ੍ਹਾਂ ਦਾ ਜਿਹੜਾ ਤਖੱਲਸ ਚੱਲ ਚੱਲ ਰਿਹਾ ਸੀ ਜਾਂ ਇਸ ਤਰ੍ਹਾਂ ਦਾ ਇੱਕ ਮਾਮਲਾ ਸੀਗਾ, ਵਿਚਰਨ ਸੀਗਾ, ਉਹਦਾ ਜ਼ਰੂਰ ਪਰਦਾ ਹਟ ਗਿਆ। ਭਾਵੇਂ ਕਿ ਦਬਾਅ ਹੋ ਸਕਦਾ, ਹਾਲੇ ਵੀ ਦਬਾਅ ਹੋਵੇ Akali Dal ਦਾ, ਕਿਉਂਕਿ ਸ਼੍ਰੋਮਣੀ Akali Dal ਉੱਤੇ ਜੇਕਰ ਸਿਆਸੀ ਲਿਹਾਜ਼ ਤੋਂ ਦੇਖੀਏ ਤਾਂ ਕਾਬਜ਼ ਤੇ ਸ਼੍ਰੋਮਣੀ Akali Dal ਹੀ ਹੈ, ਦਬਾਅ ਹੋ ਵੀ ਸਕਦਾ, ਪਰੰਤੂ ਜਿਹੜਾ ਉਹ ਸੀ ਕਿ ਸ਼ਾਇਦ ਇਹਨਾਂ ਦੀ ਜੇਬ 'ਚ ਨੇ Jathedar ਜਾਂ ਇਹਨਾਂ ਦੀ ਮੁੱਠੀ ਦੇ ਵਿੱਚ ਨੇ, ਉਹ ਜਿਹੜੀ ਗੱਲਾਂ ਬਾਤਾਂ ਹੁਣ ਉਹ ਜਿਹੜਾ ਪਿਛਲੇ ਬੀਤੇ ਦੀ ਗੱਲ ਹੋ ਗਈ ਹੈ। ਖੈਰ ਡਾਕਟਰ ਸਾਹਿਬ, ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਇਹ ਬੜੀ ਬਾਦਲ ਪਰਿਵਾਰ ਨੂੰ ਸਿਰਫ ਆਪਣੇ ਤੱਕ ਸੀਮਤ ਰਹਿ ਕੇ ਨਿਮਰਤਾ ਨਾਲ ਸ੍ਰੀ ਅਕਾਲ ਤਖਤ ਸਾਹਿਬ ਕੋਲ ਇਹ ਫਰਿਆਦ ਕਰਨੀ ਚਾਹੀਦੀ ਸੀ ਕਿ ਇਦਾਂ ਕਰਕੇ ਇਹਦੀਆਂ ਬਾਦਲ ਮਰਹੂਮ ਬਾਦਲ ਪਰਿਵਾਰ ਦੇ ਇਰਦ ਗਿਰਦ ਜਿਹੜੀਆਂ ਘਾਲਨਾਵਾਂ ਨੇ, ਕਹਿਣ ਦਾ ਭਾਵ ਕਿ ਪੰਥਕ, ਉਹਨੂੰ ਦੁਬਾਰਾ ਵਿਚਾਰਿਆ ਜਾਵੇ, ਜਿਹੜਾ ਫ਼ਖ਼ਰ-ਏ-ਕੌਮ ਵਾਪਸ ਨਾ ਲਿਆ ਜਾਵੇ। ਖੈਰ ਜਦੋਂ Akali Dal ਨੇ ਇੱਕ ਮਤਾ ਲੈ ਆਂਦਾ, ਉਸ ਵੇਲੇ Akali Dal ਜਦੋਂ ਸੱਤਾ ਧਿਰ ਦੇ ਵਿੱਚ ਹੋਵੇ ਸ਼੍ਰੋਮਣੀ ਕਮੇਟੀ ਦੇ ਵਿੱਚ, ਤਾਂ ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲ ਹੈ। ਕੀ ਆਪਾਂ ਮੰਨ ਸਕਦੇ ਹਾਂ ਕਿ ਦਬਾਅ ਬਣੇਗਾ, ਦਬਾਅ ਸਹਿਣ ਕਰਨਗੇ Jathedar ਸਾਹਿਬ? ਘਟਨਾ ਬੜੀ ਵੱਡੀ ਹੈ ਡਾਕਟਰ ਸਾਹਿਬ, ਉਹ ਸੱਤਾ ਧਿਰ ਉੱਥੇ ਸ਼੍ਰੋਮਣੀ ਕਮੇਟੀ ਦੀ ਉਹੀ ਮਤਾ ਲਿਆ ਰਹੀ ਹੈ। ਜੀ ਡਾਕਟਰ ਸਾਹਿਬ।
Bhinder ਸਾਹਿਬ, ਦੇਖੋ ਜਿਹੜੇ ਹਾਲਾਤ ਨੇ, ਜਿਸ ਤਰ੍ਹਾਂ ਦੀਆਂ ਪ੍ਰਸਥਿਤੀਆਂ ਨੇ, ਇਹਨਾਂ ਦੇ ਵਿੱਚ ਇਹ ਲੱਗ ਰਿਹਾ ਹੈਗਾ ਬਈ ਹਾਲੇ ਇਹ ਵਰਤਾਂਤ ਹੋਰ ਤਰ੍ਹਾਂ ਛਿੜੇਗਾ। ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਇਹ ਜਿਹੜੇ ਅਕਾਲ ਤਖਤ ਸਾਹਿਬ ਤੇ ਤੇ ਦੂਸਰੇ ਜਥੇਦਾਰ ਸਾਹਿਬਾਨ ਦਾ ਜਿਹੜਾ ਕਿ ਅਕਸ ਬਣਿਆ ਹੋਇਆ ਸੀ ਪਹਿਲਾਂ ਵੀ, ਉਹ ਦਬਾਅ ਹੇਠ ਆਉਂਦੇ ਨੇ, ਪਰ ਇਸ ਪਿਛਲੀਆਂ ਘਟਨਾਵਾਂ ਨੇ ਇਹ ਸਾਬਤ ਕਰ ਦਿੱਤਾ ਕਿ ਉਹ ਕਿਸੇ ਦਬਾਅ ਹੇਠ ਨਹੀਂ। ਜਿਵੇਂ ਕਿ ਇਹ ਵੀ ਇੱਕ ਤੱਥ ਹੈ ਕਿ ਦੋ ਦਸੰਬਰ ਨੂੰ ਜੋ ਫੈਸਲਾ ਹੋਇਆ ਸੀ, ਉਹਦੇ ਵਿੱਚ ਉਸ ਨੂੰ ਆਮ ਤੌਰ ਦੇ ਉੱਪਰ ਲੋਕਾਂ ਨੇ ਸਰਾਹਿਆ ਸੀ ਤੇ ਉਹਨਾਂ ਨੇ ਇਹ ਮੰਨਿਆ ਸੀ ਕਿ ਪੰਥਕ ਧਿਰਾਂ ਦੇ ਵਿੱਚ ਇਹ ਗਿਆ ਸੀ ਸੰਕੇਤ ਕਿ ਜਿਹੜੀਆਂ ਸੰਸਥਾਵਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੋਰ ਤਖਤ ਸਾਹਿਬ ਦੀਆਂ ਜਿਹੜੀਆਂ ਸੰਸਥਾਵਾਂ ਨੇ, ਉਹਨਾਂ ਦਾ ਅਕਸ, ਉਹਨਾਂ ਦਾ ਵਕਾਰ ਤੇ ਉਹਨਾਂ ਦੀ ਸੋਵਰੈਂਟੀ ਵਧੀ ਹੈ ਕਿ ਜਿਹੜੀ ਕਿ ਪਹਿਲਾਂ ਨਹੀਂ ਸੀ। ਤੇ ਪਰੰਤੂ ਬੇਸ਼ੱਕ ਉਸ ਤੋਂ ਬਾਅਦ ਜਿਵੇਂ ਕਿ ਇਹਦੇ ਵਿੱਚ ਹੀ ਇੱਕ ਜਿਹੜੀ ਘਟਨਾ ਵਾਪਰੀ, ਗਿਆਨੀ ਹਰਪ੍ਰੀਤ ਸਿੰਘ ਵਾਲਾ ਐਪੀਸੋਡ ਆਇਆ, ਪਰੰਤੂ ਬੇਸ਼ੱਕ ਪਹਿਲਾਂ ਪਹਿਲਾਂ ਜੇ ਗਿਆਨੀ ਹਰਪ੍ਰੀਤ ਸਿੰਘ ਦੇ ਪ੍ਰਤੀ ਕੁਝ ਹੋਰ ਤਰ੍ਹਾਂ ਦਾ ਸੀ, ਪਰੰਤੂ ਹੁਣ ਦੀਆਂ ਜਿਵੇਂ ਜਿਵੇਂ ਸਮਾਂ ਬੀਤ ਰਿਹਾ ਤੇ ਗਿਆਨੀ ਹਰਪ੍ਰੀਤ ਸਿੰਘ ਦੇ ਵਿਪਰੀਤ ਜਿਹੜੀ ਗੱਲ ਜਾਂਦੀ ਸੀ ਉਹ ਮੱਠੀ ਪੈ ਗਈ ਹੈ ਤੇ ਸਾਰੀਆਂ ਧਿਰਾਂ ਹੁਣ ਇਹ ਲੱਗ ਰਿਹਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਘੇਰਾਬੰਦੀ ਦੂਸਰੇ ਪਾਸੇ ਨੂੰ ਹੋਏਗੀ। ਉਹ ਮਾਮਲੇ ਨੂੰ ਆਮ ਲੋਕਾਂ ਵੱਲੋਂ ਕੋਈ ਬਹੁਤਾ ਇਸ ਤਰ੍ਹਾਂ ਨਹੀਂ ਦਿੱਤਾ ਜਾਂਦਾ। ਬੇਸ਼ੱਕ ਗਿਆਨੀ ਹਰਪ੍ਰੀਤ ਸਿੰਘ ਦੇ ਉੱਪਰ ਜਿਵੇਂ ਕਿ ਹੋਰ ਵੀ ਕਈ ਦੋਸ਼ ਲਾਏ ਗਏ, ਉਹਨਾਂ ਦੇ ਉੱਪਰ ਵੀ ਰਜਿਸਟਰੀ ਕਰਾਉਣ ਦੀ, ਕੋਠੀ ਦੀ ਫੀਸ ਚੋਰੀ, ਆਰਥਿਕ ਇਹ ਮਾਮਲਿਆਂ ਦਾ ਲੋਕਾਂ ਦੇ ਵਿੱਚ ਕੋਈ ਬਹੁਤਾ ਪ੍ਰਭਾਵ ਨਹੀਂ ਗਿਆ। ਤੇ ਇਸ ਪੱਖ ਤੋਂ ਵੀ ਦੇਖਣ ਦੀ ਲੋੜ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਮਰਸੀ Petition ਤਾਂ ਪਾਈ ਜਾ ਸਕਦੀ ਸੀ, ਪਰਿਵਾਰ ਵੱਲੋਂ ਪਾਈ ਜਾਂਦੀ ਜਾਂ ਕੋਈ ਹੋਰ ਹੁੰਦੀ। ਇਸ ਤਰ੍ਹਾਂ ਦੀ ਜਿਹੜੀ ਟੈਕਟਿਕਸ ਹੈ ਜੋ ਸ਼੍ਰੋਮਣੀ Akali Dal ਦੇ ਵੱਲੋਂ ਟੈਕਟਿਕ ਦੇ ਟੈਕਟਿਕਸ ਦੇ ਤੌਰ ਤੇ, ਸਟ੍ਰੈਟਜੀ ਦੇ ਤੌਰ ਤੇ ਇੱਕ ਵੱਡਾ ਪਬਲਿਕਲੀ ਮਤਾ ਲਿਆਂਦਾ ਗਿਆ। ਇਸ ਤਰ੍ਹਾਂ ਦਾ ਦਬਾਅ ਇਹਨਾਂ ਪਰਿਸਥਿਤੀਆਂ ਦੇ ਵਿੱਚ ਸੰਭਵ ਨਹੀਂ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾਂ ਹੋਰ ਜਥੇਦਾਰ ਸਾਹਿਬਾਨ ਇਸ ਨੂੰ ਦਬਾਅ ਹੇਠ ਆ ਕੇ ਕੋਈ ਕਾਰਜ ਕਰਨਗੇ, ਤਾਂ ਇਹ ਮਾਮਲਾ ਲਟਕੇਗਾ, ਇਹ ਮਾਮਲਾ ਲਟਕੇਗਾ।
ਹੂੰ ਹੂੰ ਅੱਛਾ ਡਾਕਟਰ ਸਾਹਿਬ, ਡਾਕਟਰ ਸਾਹਿਬ ਕੀ ਕਹਿਣ ਦਾ ਭਾਵ ਤੁਹਾਡੇ ਕਿ ਮਰਸੀ Petition ਪਰਿਵਾਰ ਵੱਲੋਂ ਪਾਈ ਜਾ ਸਕਦੀ ਸੀ, ਅਜਿਹੀ ਵਿਵਸਥਾ ਹੈਗੀ ਹੈ, ਪਰ ਫਿਰ ਉਹ ਕਿਉਂ ਨਹੀਂ ਉਹ ਕਦਮ ਉਸ ਪਾਸੇ ਉਹ ਬੈਟਰ ਸੀਗਾ ਕਿ ਸਿੱਧਾ ਦਬਾਅ ਬਣਾਉਣ ਦੀ, ਕਿਉਂਕਿ ਹੁਣ ਇਹ ਚਰਚਾ ਵਿਰੋਧੀ ਧਿਰਾਂ ਇਹ ਸਾਰੇ ਮਾਮਲੇ ਨੂੰ ਕੈਚ ਕਰਨਗੇ ਅਗਲੇ ਸਮੇਂ। ਦੂਜੇ ਬੰਨੇ ਭਾਵੇਂ ਕਿ ਸੁਖਬੀਰ ਸਿੰਘ ਬਾਦਲ ਨੇ ਪਿਛਲੀਆਂ ਸਰਕਾਰਾਂ, ਦੋਵੇਂ ਸਰਕਾਰਾਂ ਵੇਲੇ ਜਾਂ ਇੱਕ ਸਰਕਾਰ ਵੇਲੇ ਜਿਹੜੇ ਘਟਨਾਕ੍ਰਮ ਸਾਰੇ ਆਪਣੀ ਝੋਲੀ ਦੇ ਵਿੱਚ ਪਾ ਲਏ, ਪਰ ਜਦੋਂ ਹੁਣ ਜੇ ਝੋਲੀ 'ਚ ਪਾਏ ਪਾ ਲਏ ਨੇ ਫਿਰ ਸਾਰੇ ਉਹ ਝੋਲੀ 'ਚ ਪਏ ਰਹਿਣ ਦੇਣੇ ਚਾਹੀਦੇ ਨੇ। ਇੱਕ ਤਾਂ ਇੱਕ ਤਰਕ ਇਹ ਵੀ ਹੈ। ਦੂਜਾ ਤਰਕ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਜਿਨ੍ਹਾਂ ਅਕਾਲ ਤਖਤ ਸਾਹਿਬ ਤੇ ਜਿਹੜੇ ਚਾਰਜ ਫਰੇਮ ਹੋਏ ਉਹ ਕੱਲਾ ਕੱਲਾ ਉਹਨਾਂ ਨੂੰ ਜਵਾਬ ਦੇਣਾ ਚਾਹੀਦਾ ਸੀ ਕਿ ਕਿਵੇਂ, ਕਿਉਂ ਭਾਵੇਂ ਮੈਂ ਸਾਰੇ ਸ਼ਿਕਵੇ ਦੋਸ਼ ਆਪਣੀ ਝੋਲੀ 'ਚ ਪਾ ਰਿਹਾ, ਕਿੱਥੇ ਕਿੱਥੇ ਮੇਰਾ ਕੋਈ ਗੁਨਾਹ ਨਹੀਂ, ਕਿੱਥੇ ਕਿੱਥੇ ਕਿਹੜੀਆਂ ਕਮੇਟੀਆਂ ਬਣੀਆਂ, ਕਿਹੜੀਆਂ ਕਮੇਟੀਆਂ ਇਸ ਮਾਮਲੇ 'ਚ ਜਿਹੜੀ ਲੀਡ ਕਰਦੀਆਂ ਰਹੀਆਂ, ਉਹ ਕਮੇਟੀਆਂ ਵੀ ਨਾਲੇ ਸਾਹਮਣੀਆਂ ਹੁੰਦੀਆਂ, ਸਾਰਾ ਕੁਝ ਹੁੰਦਾ। ਪਰੰਤੂ ਜੇਕਰ ਹੁਣ ਝੋਲੀ ਪਾਈ ਪਾਈ ਲਏ ਆ ਤਾਂ ਫਿਰ Akali Dal ਨੂੰ ਇਸ ਮਾਮਲੇ ਦੇ ਵਿੱਚ ਆਪਣੀ ਵੱਖਰੀ ਜਿਹੜੀ ਹੈ ਤੋਰ ਤੁਰਨੀ ਉਹ ਕਿਵੇਂ ਆਪਾਂ ਮੰਨ ਸਕਦੇ?
Bhinder ਸਾਹਿਬ, ਉਹੀ ਹੈ ਨਾ, ਜਿਸ ਤਰ੍ਹਾਂ ਕਿ ਜੇ ਦੇਖਿਆ ਜਾਵੇ ਤਾਂ ਜਿਵੇਂ ਦੋ ਦਸੰਬਰ ਤੋਂ ਬਾਅਦ ਜਿਸ ਦਿਨ ਤਿੰਨ ਦਸੰਬਰ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਪਣੀ ਸੇਵਾ ਆਰੰਭ ਕੀਤੀ, ਉਹਨਾਂ ਦੇ ਪੈਰ ਦੇ ਉੱਪਰ ਪਲਸਤਰ ਲੱਗਿਆ ਹੋਇਆ ਸੀ, ਲੋਕਾਂ ਦੇ ਵਿੱਚ ਇੱਕ ਬੜਾ ਵਧੀਆ ਤਰ੍ਹਾਂ ਦਾ ਸੰਕੇਤ ਜਾ ਰਿਹਾ ਸੀ। ਪਰੰਤੂ ਚੌੜੇ ਵਾਲੀ ਘਟਨਾ ਦੇ ਨਾਲ ਉਸ ਤੋਂ ਬਾਅਦ ਇਹ ਵਰਤਾਂਤ ਹੋਰ ਪਾਸੇ ਨੂੰ ਚੱਲ ਪਿਆ ਤੇ ਜਿਹੜਾ ਕਿ Akali Dal ਦੇ ਪ੍ਰਤੀ ਜਾਂ ਸੁਖਬੀਰ ਬਾਦਲ ਦੇ ਪ੍ਰਤੀ ਲੋਕਾਂ ਦੇ ਵਿੱਚ ਇੱਕ ਭਾਵਨਾ ਉਤਪੰਨ ਹੋ ਰਹੀ ਸੀ ਵੀ ਏਡੀ ਵੱਡਾ ਮਤਲਬ ਸਾਰੇ ਕੰਮਾਂ ਦੀ, ਸਾਰੀ ਕਾਸੇ ਦੀ ਜ਼ਿੰਮੇਵਾਰੀ ਉਹਨਾਂ ਨੇ ਲੈ ਕੇ ਆਪਣੀ ਸੇਵਾ ਨਿਭਾਉਣੀ ਆਰੰਭ ਕਰ ਦਿੱਤੀ ਗਈ, ਪਰੰਤੂ ਸੇਵਾ ਵੀ ਕਰ ਲਈ। ਤੇ ਹੁਣ ਇਹ ਜਿਹੜਾ ਇੱਕ ਨਵਾਂ ਜਿਹੜਾ ਸਟ੍ਰੈਟਜੀ ਜਾਂ ਨਵੀਂ ਤਹਿਤ ਇਹ ਜਿਹੜਾ ਨਵਾਂ ਹੁਣ ਵਰਤਾਂਤ ਸਿਰਜਿਆ ਜਾਊਗਾ, ਇਹਦੇ ਚੋਂ ਇਹ ਹੋਣਾ ਕਿਉਂਕਿ ਜਿਹੜੀਆਂ ਦੂਸਰੀਆਂ ਧਿਰਾਂ ਨੇ, ਗਰਮ ਦਲ ਨੇ, ਸਿੱਖਾਂ ਦੇ ਵਿੱਚ ਹੋਰ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਧਿਰਾਂ ਨੇ, ਉਹਨਾਂ ਨੇ ਇਸ ਦਾ ਮਾਮਲੇ ਦਾ ਸਿੱਧਮ ਸਿੱਧਾ ਅਸਰ ਹੋਰ ਤਰ੍ਹਾਂ ਕੱਢਣਾ ਹੈਗਾ ਤੇ ਪ੍ਰਭਾਵ ਵੀ ਬਣੇਗਾ, ਬਣਦਾ ਵੀ ਹੈ।
ਹੂੰ ਹੂੰ ਹਾਲਾਂਕਿ ਬਿਲਕੁਲ, ਹਾਲਾਂਕਿ ਸੁਧਾਰ ਧਿਰ ਧਿਰ ਹਾਲੇ ਇਹ ਕਹਿ ਰਹੀ ਹੈ ਕਿ ਜਿਹੜੇ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਦੋ ਦਸੰਬਰ ਦਾ ਫੈਸਲਾ ਉਹ ਇਨ ਬਿਨ ਲਾਗੂ ਹੋਣਾ ਚਾਹੀਦਾ, ਪਰੰਤੂ ਉਹ ਇਨ ਬਿਨ ਵਾਲੀ ਗੱਲ ਤਾਂ ਹਾਲੇ ਚੱਲ ਰਹੀ ਹੈ। Akali Dal ਨੇ ਇੱਕ ਆਪਣਾ ਮਤਾ ਸਾਹਮਣੇ ਲੈ ਆਂਦਾ। ਖੈਰ ਮਾਮਲਾ ਟੇਢਾ ਮੇਢਾ ਅੱਗੇ ਕਿਵੇਂ ਕਿਸ ਪਾਸੇ ਨੂੰ ਜਾਏਗਾ, ਪਰੰਤੂ ਜਿਵੇਂ ਸ਼੍ਰੋਮਣੀ Akali Dal ਵਾਰਸ Punjab ਦੇ ਉਹ ਬਣ ਗਈ ਜਥੇਬੰਦੀ, ਹੋਰ ਕਈ Akali Dal ਨਾਲ ਜੁੜੀਆਂ ਜਥੇਬੰਦੀਆਂ ਨੇ, ਇਹਦੇ ਤੋਂ ਸੰਕੇਤ ਇਹੀ ਹੈ ਕਿ ਇਹ ਕਿਸੇ ਦੂਜੀ ਰਾਜਸੀ ਧਿਰ ਦੇ ਨਾਲ ਮੁਕਾਬਲਾ ਕਰਨ ਦੀ ਬਜਾਏ ਪਹਿਲਾਂ ਜਿਹੜਾ ਆਪਸੀ ਯੁੱਧ ਇਹਨਾਂ ਤਿੰਨਾਂ ਚਾਰਾਂ ਜਿਹੜੇ Akali Dal ਚਾਰ ਪੰਜ ਇਸ ਵੇਲੇ ਸਰਗਰਮ ਨੇ, ਉਹਨਾਂ ਦਾ ਆਪਸ ਵਿੱਚ ਬਣੇਗਾ। ਕੀ ਮੰਨਦੇ ਆ ਇਹਦੇ ਨਾਲ ਪੰਥਕ ਸਾਫ਼ ਜਿੱਥੇ ਪਹਿਲੇ ਹੀ ਕਈ ਮਾਮਲਿਆਂ ਦੇ ਵਿੱਚ ਕਹਿ ਸਕਦੇ ਹਾਂ ਕਿ ਵੱਡੇ ਪ੍ਰਸ਼ਨਾਂ ਦੇ ਵਿੱਚ ਘਿਰੀ ਹੋਈ ਹੈ, ਹੋਰ ਵੀ ਜਿਹੜੇ ਕੁਐਸਚਨ ਉਹ ਜ਼ਰੂਰ ਸਾਹਮਣੇ ਆਉਣਗੇ?
ਹਾਂ ਭਿੰਡਰ ਸਾਹਿਬ, ਦੇਖੋ ਮਸਲੇ ਰੇਜ਼ ਹੋ ਰਹੇ ਨੇ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੋਂ ਤੱਕ ਲੱਗਦਾ ਜਿਵੇਂ ਕਿ ਸ਼੍ਰੋਮਣੀ Akali Dal ਵੱਲੋਂ ਤੇ ਦੂਸਰੇ ਜਿਹੜੇ ਨਵੇਂ Akali Dal ਬਣ ਰਹੇ ਹੈ ਬਣੇ ਹੈ ਤੇ ਉਹਨਾਂ ਵੱਲੋਂ ਵੀ ਆਪਣੀ ਸ਼ਕਤੀ ਦੇ ਲਈ ਆਪਣੇ ਆਪ ਨੂੰ ਕੰਸੋਲੀਡੇਟ ਕਰਨ ਦੇ ਲਈ ਜਿਵੇਂ ਕਿ ਹੋਲਾ ਮਹੱਲਾ ਦੇ ਉੱਪਰ ਅਨੰਦਪੁਰ ਸਾਹਿਬ ਦੀ ਕਾਨਫਰੰਸਾਂ ਕੀਤੀਆਂ ਜਾਣਗੀਆਂ ਤੇ ਉਸ ਤੋਂ ਬਾਅਦ ਤਲਵੰਡੀ ਸਾਬੋ ਵੀ ਆਪਣੀਆਂ ਉਹਨਾਂ ਨੇ ਕਾਨਫਰੰਸਾਂ ਕਰਨੀਆਂ ਨੇ ਤੇ ਆਪਣਾ ਸ਼ਕਤੀ ਪ੍ਰਦਰਸ਼ਨ ਕਰਨਗੇ। ਉਹਦੇ ਵਿੱਚੋਂ ਇਹ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਹੈਗੇ ਮੁੱਦੇ ਇਹਨਾਂ ਨੂੰ ਉਠਾ ਕੇ ਇੱਕ ਦੂਸਰੇ ਦੇ ਉੱਪਰ ਹਮਲਾਵਰ ਹੋਣਗੇ ਤੇ ਹਮਲਾਵਰ ਹੋਣਗੇ ਤੇ ਇਹਦੇ ਵਿੱਚ ਤਣਾਅ ਵਧੇਗਾ ਤੇ Punjab ਦੇ ਵਿੱਚ ਇਸ ਤਰ੍ਹਾਂ ਦੀ ਜਿਹੜੀ ਧਿਰਾਂ ਦੀ ਸਫਬੰਦੀ ਇੱਕ ਵੱਖਰੇ ਤੌਰ ਤੇ ਸਫਬੰਦੀ ਹੋਏਗੀ। ਇਹਨੂੰ ਹਵਾ ਦੇਣ ਦੇ ਲਈ ਜਿਹੜੀਆਂ ਧਿਰਾਂ ਨੇਗੀਆਂ ਉਹ ਪੂਰੀ ਤਰ੍ਹਾਂ ਆਪਣੇ ਆਪ ਦੇ ਵਿੱਚ ਇਸ ਸੰਬੰਧ ਦੇ ਵਿੱਚ ਆਪਣੇ ਆਪ ਨੂੰ ਤਿਆਰ ਕਰੀ ਬੈਠੀਆਂ ਨੇ, ਚਾਹੇ ਉਹ ਕੇਂਦਰ ਸਰਕਾਰ ਹੋਵੇ ਚਾਹੇ Punjab ਸਰਕਾਰ ਹੋਵੇ, ਉਹਨਾਂ ਨੇ ਇਸ ਮਾਮਲੇ ਦੇ ਵਿੱਚੋਂ ਕੈਸ਼ ਜ਼ਰੂਰ ਕਰਾਉਣਾ। ਜੇ Akali Dal ਦੀ ਆਪਸੀ ਜਿਹੜਾ ਤਣਾਅ ਰਹਿੰਦਾ, ਆਪਸੀ ਟਕਰਾਅ ਹੁੰਦਾ, ਤਾਂ ਇਸ ਸੰਬੰਧ ਦੇ ਵਿੱਚ ਬਾਕਾਇਦਾ ਤੌਰ ਤੇ ਇਹਨੂੰ ਪੂਰੀ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਹਮਣੇ ਆਵੇਗਾ। ਹਾਲੇ ਇਹ ਇਸ ਤਰ੍ਹਾਂ ਦੀ ਜਿਹੜੀਆਂ ਪ੍ਰਸਥਿਤੀਆਂ ਉਤਪੰਨ ਹੋ ਰਹੀਆਂ ਨੇ।
ਹੂੰ ਬਿਲਕੁਲ, ਤੁਹਾਡੇ ਕਹਿਣ ਦਾ ਭਾਵ ਕਿ ਡਾਕਟਰ ਸਾਹਿਬ ਭਾਵੇਂ ਕਿ ਜਿੰਨੇ ਮਰਜ਼ੀ Akali Dal ਹੁਣ ਬਣੇ ਹੋਏ ਨੇ ਜਾਂ ਨਵੇਂ ਬਣ ਰਹੇ ਨੇ, ਸਾਰਿਆਂ ਲਈ ਹਾਲੇ ਵੱਡੀਆਂ ਚੁਣੌਤੀਆਂ ਨੇ, ਉਹਨਾਂ ਨੂੰ ਇਸ ਚੁਣੌਤੀਆਂ ਦੇ ਵਿੱਚੋਂ ਲੰਘਣਾ ਪਵੇਗਾ। ਫਿਰ ਕਿਸੇ ਦੂਜੀ ਧਿਰਾਂ ਜਿਹੜੀਆਂ ਵਿਰੋਧੀ ਧਿਰਾਂ ਨੇ ਉਹਨਾਂ ਦੇ ਨਾਲ ਉਹਨਾਂ ਦਾ ਜਿਹੜਾ ਸਿਆਸੀ ਘਮਸਾਨ ਉਹ ਬਾਅਦ ਦੀ ਗੱਲ ਹੈ, ਪਹਿਲਾਂ ਉਹਨਾਂ ਦਾ ਅੰਦਰੂਨੀ ਘਮਸਾਨ ਹਾਲੇ ਚੱਲੇਗਾ। ਖੈਰ ਡਾਕਟਰ ਸਾਹਿਬ, ਪੰਥਕ ਸਭ ਦੀਆਂ ਅਜਿਹੀਆਂ ਸਾਰੀਆਂ ਘਟਨਾਵਾਂ ਇਹਦੇ ਇਰਦ ਗਿਰਦ ਤੋਂ ਵੱਖਰੀ Punjab ਦੇ ਵਿੱਚ ਕਿਸਾਨ ਸੰਘਰਸ਼ ਦੀ ਕਹਾਣੀ ਉਹ ਕਈ ਬਾਤਾਂ ਪਾਉਂਦੀ ਵਿਖਾਈ ਦੇ ਰਹੀ ਹੈ। ਐਸਕੇਐਮ ਸਿਆਸੀ ਤੇ ਐਸਕੇਐਮ ਗੈਰ ਸਿਆਸੀ ਉਹ ਵੱਡੇ ਜਿਹੜੇ ਸੰਘਰਸ਼ਾਂ ਦੇ ਵਿੱਚ ਨੇ। ਦੋਨਾਂ ਤਰ੍ਹਾਂ ਦੀ ਲੀਡਰਸ਼ਿਪ ਨੇ ਭਾਵੇਂ ਪਿਛਲੇ ਸਮੇਂ ਏਕਤਾ ਦਾ ਵੀ ਹੱਥ ਮਿਲਾਇਆ, ਅਠਾਰਾਂ ਜਨਵਰੀ ਨੂੰ ਅਗਲੀ ਜਿਹੜੀ ਬੈਠਕ ਉਹ ਵੀ ਰੱਖੀ ਹੋਈ ਹੈ, ਸੰਭਾਵਨਾ ਬੜੀ ਹੈ ਕਿ ਸ਼ਾਇਦ ਦੋਨੇ ਇੱਕ ਪਲੇਟਫਾਰਮ ਹੇਠ ਇਕੱਤਰ ਹੋਣਗੇ। ਪਰੰਤੂ ਫਿਲਹਾਲ ਜਿਹੜੇ ਹਾਲੇ ਪ੍ਰੋਗਰਾਮ ਆਏ ਨੇ ਉਹ ਹੈ ਕਿ ਐਸਕੇਐਮ ਗੈਰ ਸਿਆਸੀ ਵੱਲੋਂ, ਕਿਉਂਕਿ ਡੱਲੇਵਾਲ ਦਾ ਜਿਹੜਾ ਮਰਨ ਵਰਤ ਅੱਜ ਪੰਜਾਹਵੇਂ ਇਕਵੀਂਵੇਂ ਦਿਨ ਇੱਕੀਵੇਂ ਦਿਨ ਉਹਦੇ ਬਰਾਬਰ ਹੀ ਇੱਕ ਇੱਕ ਸੌ ਗਿਆਰਾਂ ਜਿਹੜੇ ਕਿਸਾਨਾਂ ਦਾ ਜਿਹੜਾ ਮਰਨ ਵਰਤ ਉਹ ਸ਼ੁਰੂ ਕਰ ਦਿੱਤਾ ਗਿਆ। ਹੁਣ ਵੇਖਣਾ ਹੈ ਕਿ ਕਿੰਨਾ ਕੁ ਦਬਾਅ ਹਰਿਆਣੇ ਦੇ ਜਾਂ ਕੇਂਦਰ ਸਰਕਾਰ ਉੱਤੇ ਡੱਲੇਵਾਲ ਜਾਂ ਪੰਧੇਰ ਧਿਰ ਦਾ ਪੈਂਦਾ ਹੈ। ਦੂਜੇ ਬੰਨੇ ਐਸਕੇਐਮ ਮੇਨ ਸਟਰੀਮ ਦੀ ਲੁਧਿਆਣੇ ਅੱਜ ਅਹਿਮ ਬੈਠਕ ਹੋਈ, ਜੋਗਿੰਦਰ ਸਿੰਘ ਉਗਰਾਹਾਂ ਸਮੇਤ ਹੋਰ ਸਾਰੀ ਲੀਡਰਸ਼ਿਪ, ਜਿਨ੍ਹਾਂ ਨੇ ਫੈਸਲਾ ਲਿਆ ਕਿ ਛੱਬੀ ਜਨਵਰੀ ਨੂੰ ਕਿਸਾਨੀ ਮੰਗਾਂ ਮਸਲਿਆਂ ਉੱਤੇ ਜਿਹੜਾ ਖੇਤੀ ਖਰੜਾ ਜਿਹੜਾ ਇੰਨੀ ਦਿਨੀ ਵੱਡੀ ਚਰਚਾ ਦੇ ਵਿੱਚ ਕੇਂਦਰ ਸਰਕਾਰ ਕਿਸਾਨਾਂ ਦਾ ਗਿਲਾ ਹੈ ਕਿ ਲੁਕਵੇਂ ਏਜੰਡੇ ਦੇ ਨਾਲ ਉਹਨੂੰ ਲਾਗੂ ਕਰਨ ਦੇ ਇੱਛੁਕ ਹੈ, ਤੇ ਇਹਦੇ ਅਜਿਹੇ ਸਾਰੇ ਹੋਰ ਕਿਸਾਨੀ ਮਸਲੇ ਜਿਨ੍ਹਾਂ ਦੇ ਵਿੱਚ ਐਮਐਸਪੀ ਗਰੰਟੀ ਕਾਨੂੰਨ ਤੇ ਕਰਜ਼ਾ ਮਾਫੀ ਸਮੇਤ ਸਾਰੇ ਉਹਨਾਂ ਨੂੰ ਲੈ ਕੇ ਪੰਦਰਾਂ ਕਹਿੰਦਾ ਭਾਵ ਕਿ ਛੱਬੀ ਜਨਵਰੀ ਨੂੰ ਟਰੈਕਟਰ ਮਾਰਚ ਕੀਤਾ ਜਾ ਰਿਹਾ। ਕਿਵੇਂ ਦੇਖਦੇ ਹੋ ਕਿਸਾਨ ਸ਼ਕਤੀ ਤੇ ਦੂਜੇ ਬੰਨੇ ਕੇਂਦਰ ਸਰਕਾਰ?
Bhinder ਸਾਹਿਬ, ਦੇਖੋ, ਟਕਰਾਅ ਬਹੁਤ ਗੰਭੀਰ ਬਣਿਆ ਹੋਇਆ। ਡੱਲੇਵਾਲ ਸਾਹਿਬ ਦੇ ਮਰਨ ਵਰਤ ਨੂੰ ਪੰਜਾਹ ਦਿਨ ਪੂਰੇ ਹੋ ਚੁੱਕੇ ਨੇ, ਉਹਨਾਂ ਦੀ ਸਿਹਤ ਖਰਾਬ ਹੋ ਰਹੀ ਹੈ ਤੇ ਇੱਕ ਸੌ ਗਿਆਰਾਂ ਕਿਸਾਨ ਹੋਰ ਮਰਨ ਵਰਤ ਦੇ ਉੱਪਰ ਬੈਠ ਗਏ ਨੇ। ਇਹ ਇਹ ਇਹਨਾਂ ਪ੍ਰਸਥਿਤੀਆਂ ਦੇ ਵਿੱਚੋਂ ਲੱਗ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਾਫੀ ਕਾਫੀ ਗੰਭੀਰ ਹੋਣ ਦੀ ਸੰਭਾਵਨਾ ਹੈ। ਕੇਂਦਰ ਸਰਕਾਰ ਇਸ ਬਾਰੇ ਕੋਈ ਬਹੁਤਾ ਤਵੱਜੋ ਨਹੀਂ ਦੇ ਰਹੀ, ਜਦ ਕਿ ਇਸ ਮਾਮਲੇ ਨੂੰ ਨਿਪਟਾਉਣ ਦੀ ਜ਼ਰੂਰਤ ਸੀ, ਛੇਤੀ ਨਿਪਟਾਇਆ ਜਾਣਾ ਚਾਹੀਦਾ ਸੀ, ਪਰੰਤੂ ਹੁਣ ਜਿਵੇਂ ਕਿ ਛੱਬੀ ਜਨਵਰੀ ਨੂੰ ਟਰੈਕਟਰ ਮਾਰਚ ਕਰਨ ਦਾ ਐਲਾਨ ਕੀਤਾ ਗਿਆ, ਇਹਦਾ ਲਾਜ਼ਮੀ ਅਸਰ ਪਏਗਾ ਹੀ ਪਏਗਾ ਤੇ ਕਿਸਾਨਾਂ ਦੇ ਵਿੱਚ ਮੋਬਿਲਾਈਜੇਸ਼ਨ ਹੋਣੀ ਹੋਣੀ ਹੈ ਤੇ ਕਿਸਾਨਾਂ ਨੇ ਆਪਸੀ ਜਿਹੜੇ ਮਤਭੇਦ ਭੁਲਾ ਕੇ ਇੱਕ ਵਾਰ ਫਿਰ ਇੱਕ ਸੁਰਤਾ ਦਾ ਰਾਗ ਅਲਾਪਿਆ ਤੇ ਇੱਕ ਸੁਰ ਹੋ ਕੇ ਕੇਂਦਰ ਸਰਕਾਰ ਦੇ ਉੱਪਰ ਆਪਣਾ ਵੱਡਾ ਹਮਲਾਵਰ ਰੁਖ ਅਖਤਿਆਰ ਕਰਨਗੇ। ਇਹ ਕਿਸਾਨਾਂ ਦੀ ਮਜਬੂਰੀ ਵੀ ਹੈ, ਕਿਉਂਕਿ ਉਹਨਾਂ ਨੂੰ ਜੇਕਰ ਕੋਈ ਗੱਲੇ ਨਹੀਂ ਸੁਣ ਰਿਹਾ ਤਾਂ ਇਸ ਦੇ ਲਈ ਉਹਨਾਂ ਨੂੰ ਲਾਮਬੰਦੀ ਤਾਂ ਕਰਨੀ ਹੀ ਪੈਣੀ ਸੀ ਤੇ ਇਸ ਲਈ ਕਿਸਾਨ ਜਥੇਬੰਦ ਹੋ ਕੇ, ਇਕਜੁੱਟ ਹੋ ਕੇ ਕੇਂਦਰ ਸਰਕਾਰ ਦੇ ਉੱਪਰ ਕੋਈ ਵੱਡੇ ਸੰਘਰਸ਼ ਦੇ ਲਈ ਕਾਰਜ ਕਰਨਗੇ।
ਹੂੰ
ਇਹ ਇਹ ਇਹਦਾ ਜ਼ਰੂਰ ਪ੍ਰਭਾਵ ਪਏਗਾ ਜੀ।
ਬਿਲਕੁਲ ਬਿਲਕੁਲ। ਖੈਰ, ਹੁਣ ਵੇਖਣ ਵਾਲੀ ਗੱਲ ਹੈ ਕਿ ਜਿਹੜੀ ਹੈ ਦੇਸ਼ ਦੀ ਹੁਕਮਰਾਨ ਧਿਰ ਭਾਰਤੀ ਜਨਤਾ ਪਾਰਟੀ ਕਿਸਾਨੀ ਮਸਲਿਆਂ ਮੰਗਾਂ ਲਈ ਕਿੰਨੀ ਕੁ ਸੰਜੀਦਾ ਹੁੰਦੀ ਹੈ। ਜਿਹੜੀਆਂ ਅਪੋਸਟ ਪੱਧਰ ਦੀਆਂ ਖਬਰਾਂ ਨੇ, ਸ਼ਾਇਦ ਪਿਛਲੇ ਸਮੇਂ ਜਿਹੜੇ Punjab ਪ੍ਰਦੇਸ਼ ਕਾਂਗਰਸ ਦੇ ਜਿਹੜੇ ਸਾਇਲੈਂਟ ਪ੍ਰਧਾਨ ਨੇ ਇੰਨੀ ਦਿਨੀ ਸੁਨੀਲ ਜਾਖੜ, ਲੰਘੇ ਕੱਲ੍ਹ ਨੂੰ ਪ੍ਰਧਾਨ ਮੰਤਰੀ ਸਾਹਿਬ ਨੂੰ ਮਿਲਦੇ ਆ ਕਿ ਉੱਥੇ ਕਿਸਾਨਾਂ ਦੀ ਗੱਲ ਹੁੰਦੀ ਹੈ। ਖੈਰ, ਭਾਵੇਂ ਉਹਨਾਂ ਨੇ ਕਿਹਾ ਕਿ ਨਹੀਂ, ਕੋਈ ਜਿਹੜੀ ਆਮ ਜਿਹੜੀ ਬੈਠਕ ਹੈ ਸ਼ਿਸ਼ਟਾਚਾਰ ਦੀ ਹੀ ਹੋਈ ਹੈ। ਚੰਡੀਗੜ੍ਹ ਦੇ ਵਿੱਚ ਵੀ ਅੱਜ Punjab ਪ੍ਰਦੇਸ਼ ਭਾਜਪਾ ਦੀ ਜਿਹੜੀ ਅਹਿਮ ਬੈਠਕ ਹੋਈ, ਜਿਹਦੇ ਵਿੱਚ ਵੀ ਇਹ ਕਿਸਾਨੀ ਮਸਲਿਆਂ ਉੱਤੇ ਚਰਚਾ ਹੋਈ ਹੈ। ਖੈਰ, ਚਰਚਾ ਜਿਹੜੀ ਹੈ ਜਦੋਂ ਸਦਾ ਧਿਰ ਦੇ ਗਲਿਆਰਿਆਂ ਦੇ ਵਿੱਚ ਹੋਣ ਲੱਗੇ ਤਾਂ ਮੰਨਿਆ ਜਾਂਦਾ ਕਿ ਉਹ ਸਰਕਾਰ ਜਾਂ ਹਾਕਮ ਉਹ ਕਿਤੇ ਨਾ ਕਿਤੇ ਇਹ ਮਸਲੇ ਉੱਤੇ ਸੰਜੀਦਾ ਹੈ। ਵੇਖਣਾ ਹੋਵੇਗਾ ਕਿ ਕਦੋਂ ਕਿਸਾਨਾਂ ਦੀ ਸੰਜੀਦਗੀ ਲਈ ਕੇਂਦਰ ਸਰਕਾਰ ਦਾ ਅਗਲਾ ਹੰਗਾਰਾ ਆਉਂਦਾ। ਫਿਰ ਅੱਜ ਦੇ ਇਸ ਵਿਸ਼ਲੇਸ਼ਣ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਜੁੜੇ ਹੋਏ ਸਨ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਚੈਨਲ E-Mission Punjabi ਲਈ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ ਜੀ।
E mission Punjabi.